ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਅੱਜ ਬਣਾਏ ਆਪਾਂ ਨੇ ਪੂਰੇ ਕਰਾਰੇ ਕ੍ਰਿਸਪੀ ਗੋਭੀ ਦੇ ਪਕੌੜੇ। ਠੀਕ ਹੈ ਜੀ, ਆ ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਤੇ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ, ਜਿਹੜਾ ਜਿਹੜਾ ਮੈਂ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਹਲਵਾਈ ਸਟਾਈਲ ਪਕੌੜੇ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਹੁੰਦੇ, ਉਹ ਕਿਵੇਂ ਬਣਦੇ ਆ, ਆਪਾਂ ਬਣਾ ਕੇ ਦਿਖਾਵਾਂਗੇ। ਤੇ ਆਜੋ ਰੈਸਪੀ ਕਰਦੇ ਹਾਂ ਸਟਾਰਟ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ cooking ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਪੂਰੇ ਕ੍ਰਿਸਪੀ ਕਰਾਰੇ ਗੋਭੀ ਦੇ ਪਕੌੜੇ ਹਲਵਾਈ ਸਟਾਈਲ। ਤੇ ਗੋਭੀ ਦੇ ਪਕੌੜੇ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਹੈ ਜੀ ਗੋਭੀ। ਠੀਕ ਹੈ ਜੀ, 1 ਕਿਲੋ ਆਪਾਂ ਨੇ ਗੋਭੀ ਲੈ ਲਈ ਹੈ, ਜਾਣੀ ਇੱਕ ਫੁੱਲ ਹੈ ਇਹ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਠੀਕ ਹੈ ਜੀ, ਡੰਡਲ ਮੈਂ ਇਹਦੇ ਪਹਿਲਾਂ ਵੱਢ ਲਏ। ਤੇ ਆਪਾਂ ਨੇ ਕਿਆ ਕਰਨਾ ਨਾ, ਇਸ ਤਰੀਕੇ ਦੇ, ਠੀਕ ਹੈ ਜੀ, ਥੋੜ੍ਹੀ ਜਿਹੀ ਮੋਟੀ ਕੱਟੂਗੇ ਇਹਨੂੰ ਆਪਾਂ, ਕਿਉਂਕਿ ਅੱਜ ਕੱਲ੍ਹ ਜਿਹੜੀ ਗੋਭੀ ਆ ਥੋੜ੍ਹੀ ਜਿਹੀ ਗੰਦੀ ਆਉਂਦੀ ਹੈ ਜਾਣੀ, ਠੀਕ ਹੈ ਜੀ, ਫੁੱਲ ਸਹੀ ਨਹੀਂ ਹੁੰਦੇ, ਵਿੱਚ ਕੀੜੇ ਵੀ ਹੁੰਦੇ ਆ। ਇਸ ਕਰਕੇ ਆਪਾਂ ਨੇ ਥੋੜ੍ਹੀ ਜਿਹੀ ਮੋਟੀ ਕੱਟਣੀ ਆ। ਮੋਟੀ ਇਸ ਕਰਕੇ ਕਿਉਂਕਿ ਆਪਾਂ ਇਹਨੂੰ ਉਬਾਲੂਗੇ। ਠੀਕ ਹੈ ਜੀ, ਅੱਜ ਆ ਜਿਹੜੇ ਪਕੌੜੇ ਨਾ ਆਪਾਂ ਗਰਮ ਪਾਣੀ 'ਚ ਉਬਾਲ ਕੇ ਬਣਾਉਂਗੇ, ਨਾਲੇ ਤਾਂ ਪਕੌੜੇ ਸੌਫਟ ਬਣੂਗੇ ਤੇ ਨਾਲੇ ਆਪਣੀ ਗੋਭੀ ਧੋ ਹੋ ਜੂਗੀ। ਇਸ ਤਰੀਕੇ ਨਾਲ ਆਪਾਂ ਨੇ ਗੋਭੀ ਦੇ ਫੁੱਲ ਆ ਜਿਹੜੇ ਉਹ ਕੱਟ ਲੈਣੇ ਆ। ਠੀਕ ਹੈ ਜੀ, ਕਿਉਂਕਿ ਜੇ ਆਪਾਂ ਨੇ ਬਰੀਕ ਕੱਟ ਲਏ, ਕਿਉਂਕਿ ਆਪਾਂ ਨੇ ਇਹ ਉਬਾਲਣੀ ਆ, ਜਦੋਂ ਆਪਾਂ ਉਬਾਲੂਗੇ ਨਾ ਫਿਰ ਇਹ ਜਮਾਂ ਹੀ ਬਰੀਕ ਹੋ ਜਾਣਾ। ਇਸ ਕਰਕੇ ਥੋੜ੍ਹੀ ਜਿਹੀ ਆਪਾਂ ਨੇ ਇਹ ਮੋਟੀ ਮੋਟੀ ਕੱਟਣੀ ਆ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰ ਲੈਂਦੇ ਆ। ਗੋਭੀ ਆਪਾਂ ਨੇ ਕੱਟ ਲਈ ਆ ਜੀ, ਤੇ ਹੁਣ ਆਪਾਂ ਇਹਨੂੰ ਉਬਾਲਦੇ ਆ। ਠੀਕ ਹੈ ਜੀ, ਇੱਕ ਬਰਤਨ ਦੇ ਵਿੱਚ ਰੱਖਾਂਗੇ ਆਪਾਂ ਗਰਮ ਪਾਣੀ। ਲਓ ਜੀ, ਪਾਣੀ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ ਤੇ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦੂੰਗੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਨਾਲੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦੂੰਗੇ। ਹਲਦੀ ਤੇ ਨਮਕ ਪਾਉਣ ਨਾਲ ਕਿਆ ਹੁੰਦਾ, ਗੋਭੀ ਹੈ ਜਿਹੜੀ ਚੰਗੀ ਤਰ੍ਹਾਂ ਵਾਸ਼ ਹੋ ਜੂਗੀ, ਠੀਕ ਹੈ ਜੀ, ਸਾਫ਼ ਹੋ ਜੂਗੀ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਿਰਕਾ, ਵਾਈਟ ਵਿਨੇਗਰ। ਸਿਰਕਾ ਪਾਉਣ ਦੇ ਨਾਲ ਪਕੌੜਿਆਂ ਦੇ ਵਿੱਚ ਆ ਜਿਹੜਾ ਟੇਸਟ ਆਊਗਾ ਪੂਰਾ ਐਨ ਵਧੀਆ। ਤੇ ਪਾਣੀ ਜਦੋਂ ਆਪਣਾ ਅੱਧਾ ਕੁ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਗੋਭੀ ਹੈ ਜਿਹੜੀ ਉਹ ਐਡ ਕਰ ਦੂੰਗੇ। ਤੇ ਇਹਨੂੰ ਆਪਾਂ ਨੇ ਤਕਰੀਬਨ ਇੱਕ ਦੋ ਉਬਾਲੀ ਦੇਣੀ ਆ, ਯਾਨੀ 2 ਕੁ ਮਿੰਟ ਉਬਾਲਣੀ ਆਪਾਂ ਨੇ ਇਹ, ਜ਼ਿਆਦਾ ਨਹੀਂ। ਜ਼ਿਆਦਾ ਉਬਾਲੋਗੇ ਫਿਰ ਗੋਭੀ ਹੈ ਜਿਹੜੀ ਗਲ ਜੂਗੀ। ਠੀਕ ਹੈ ਜੀ, ਆ ਲਓ ਜੀ, ਹੁਣ ਗਰਮ ਪਾਣੀ ਦੇ ਵਿੱਚ ਪਾਤੀ ਆਪਾਂ ਨੇ ਇਹ, ਤੇ 2 ਕੁ ਮਿੰਟ ਆਪਾਂ ਇਹਨੂੰ ਬਲਾਂਚ ਕਰੂੰਗੇ, ਯਾਨੀ ਜ਼ਿਆਦਾ ਨਹੀਂ ਕਰਨੀ ਹੈਗੀ।
ਤੇ ਲਓ ਜੀ, ਗੋਭੀ ਨੂੰ ਉਬਲਦੀ ਨੂੰ ਆਪਣੇ ਨੂੰ 2 ਕੁ ਮਿੰਟ ਹੋ ਗਏ ਆ। ਜਦੋਂ ਪਾਣੀ ਨੂੰ ਉਬਾਲੀ ਆ ਜਾਵੇ ਨਾ, ਤਾਂ ਆਪਾਂ ਨੇ 2 ਕੁ ਮਿੰਟ ਪਕਾਉਣੀ ਹੈ, ਇਹ ਜ਼ਿਆਦਾ ਨਹੀਂ ਪਕਾਉਣੀ ਹੈਗੀ। ਤੇ ਹੁਣ ਗੈਸ ਕਰਦੇ ਹਾਂ ਬੰਦ। ਤੇ ਹੁਣ ਆਪਾਂ ਇਹਨੂੰ ਜਾਲੀਦਾਰ ਬਰਤਨ 'ਚ ਇਹਨੂੰ ਛਾਣ ਲਵਾਂਗੇ। ਤੇ ਲਓ ਜੀ, ਇੱਦਾਂ ਦਾ ਬਰਤਨ ਲੈਣਾ ਆਪਾਂ ਨੇ, ਇਹਦੇ ਵਿੱਚ ਨੂੰ ਆਪਾਂ ਨੇ ਇਹ ਛਾਣ ਲੈਣੀ ਹੈ ਜੀ, ਠੀਕ ਹੈ ਜੀ, ਬਚਾ ਕੇ। ਤੇ ਇਹਦੇ ਪਰ ਆਪਾਂ ਹੁਣ ਸਾਫ਼ ਪਾਣੀ ਵੀ ਮਾਰ ਦੂੰਗੇ ਉੱਪਰ। ਤੇ ਲਓ ਜੀ, ਇਹਦੇ ਉੱਪਰ ਆਪਾਂ ਸਾਫ਼ ਪਾਣੀ ਮਾਰ ਦੂੰਗੇ ਹੁਣ, ਠੀਕ ਹੈ ਜੀ, ਚੰਗੀ ਤਰ੍ਹਾਂ। ਨਾਲੇ ਗੋਭੀ ਠੰਡੀ ਹੋ ਜੂਗੀ ਤੇ ਨਾਲੇ ਥੋੜ੍ਹੀ ਸਾਫ਼ ਹੋ ਜੂਗੀ। ਤੇ ਲਓ ਜੀ, ਜਦੋਂ ਤੱਕ ਥੋੜ੍ਹੀ ਜਿਹੀ ਗੋਭੀ ਠੰਡੀ ਹੁੰਦੀ ਆ, ਆਪਾਂ ਬਣਾ ਲੈਂਦੇ ਹਾਂ ਪਕੌੜਿਆਂ ਦਾ ਬੈਟਰ। ਤੇ ਪਕੌੜਿਆਂ ਦਾ ਬੈਟਰ ਬਣਾਉਣ ਦੇ ਲਈ ਆਪਾਂ ਨੇ 6 ਤੋਂ 7 ਚਮਚ ਬੇਸਣ ਲਏ ਆ ਜੀ ਵੱਡੇ, 3 ਤੋਂ 4 ਚਮਚ ਲਏ ਅਰਾਰੋਟ। ਤੇ ਇਹਦੇ ਵਿੱਚ ਹੁਣ ਆਪਾਂ ਪਾਉਂਗੇ ਥੋੜ੍ਹਾ ਜਿਹਾ ਅਦਰਕ ਲਸਣ ਦੀ ਪੇਸਟ, ਠੀਕ ਹੈ ਜੀ, 2 ਚਮਚ ਪਾਉਂਗੇ। 2 ਚਮਚ ਅਦਰਕ ਲਸਣ ਦੀ ਪੇਸਟ ਹੋ ਗਈ। ਤੇ ਨਾਲੇ ਪਾਵਾਂਗੇ ਆਪਾਂ ਇਹਦੇ ਵਿੱਚ, ਠੀਕ ਹੈ ਜੀ, ਥੋੜ੍ਹੀ ਜਿਹੀ ਮਿਰਚਾਂ ਮਿਕਸੀ ਕੀਤੀਆਂ ਹੋਈਆਂ 1 ਚਮਚ। ਤੇ ਨਾਲੇ ਐਡ ਕਰੂੰਗੇ ਜੀ ਨਮਕ ਸਵਾਦ ਅਨੁਸਾਰ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ, ਠੀਕ ਹੈ ਜੀ, ਉਨਾ ਕੁ ਪਾ ਲਿਓ। ਥੋੜ੍ਹੀ ਜਿਹੀ ਹਲਦੀ ਪਾਉਂਗੇ ਤੇ 1 ਚਮਚ ਪਾਵਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਜੀਰਾ ਐਡ ਕਰ ਲੂੰਗੇ। ਤੇ ਨਾਲੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ ਜੀ, ਠੀਕ ਹੈ ਜੀ। ਆਹ ਲਓ ਜੀ, ਠੀਕ ਹੈ ਜੀ, ਅਜਵਾਇਣ ਪਾਉਣੀ ਥੋੜ੍ਹੀ ਜਿਹੀ ਕਰੱਸ਼ ਕਰਕੇ ਇਸ ਤਰੀਕੇ ਨਾਲ ਮਲ ਕੇ ਜਿਹੜੀ ਅਜਵਾਇਣ ਪਾ ਲੈਣੀ ਆ। ਤੇ ਥੋੜ੍ਹਾ ਜਿਹਾ ਪਾਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰੂੰਗੇ। ਪਾਣੀ ਪਾਉਣਾ ਪਹਿਲਾਂ ਘੱਟ, ਠੀਕ ਹੈ ਜੀ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਬੈਟਰ ਦੇ ਵਿੱਚ ਆ ਜਿਹੜੀਆਂ ਫਿਰ ਗੱਠਾਂ ਬਣ ਜੂਗੀਆਂ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ, ਠੀਕ ਹੈ ਜੀ, ਘੋਲ ਲੈਣਾ ਹੈ, ਯਾਨੀ ਮਿਕਸ ਕਰ ਲੈਣਾ ਇਸ ਤਰੀਕੇ ਨਾਲ। ਤੇ 3 ਤੋਂ 4 ਮਿੰਟ ਇੱਦਾਂ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਲੂੰਗੇ, ਤਾਂ ਜੋ ਜਿਹੜਾ ਬੈਟਰ ਹੈ ਥੋੜ੍ਹਾ ਜਿਹਾ ਸਮੂਥ ਹੋ ਜਾਵੇ, ਠੀਕ ਹੈ ਜੀ, ਐਨ ਮਲਾਈ ਬਣ ਜਾਵੇ ਬੈਟਰ ਦੀ। ਤੇ ਜਦੋਂ ਆਪਣਾ ਬੈਟਰ ਘੁਲ ਗਿਆ, ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸੋਡਾ ਐਡ ਕਰੂੰਗੇ, ਠੀਕ ਹੈ ਜੀ, ਇੱਕ ਚੁਟਕੀ, ਤਾਂ ਜੋ ਪਕੌੜਿਆਂ 'ਚ ਥੋੜ੍ਹੀ ਜਿਹੀ ਫੁਲਾਵਟ ਆ ਜਾਵੇ। ਤੇ ਇਹਨੂੰ ਮਿਕਸ ਕਰਕੇ ਤੇ ਨਾਲੇ ਇਹਦੇ ਵਿੱਚ ਹੁਣ ਆਪਾਂ ਐਡ ਕਰ ਦੇਵਾਂਗੇ ਜੀ ਆਪਣੀ ਗੋਭੀ ਜਿਹੜੀ ਆਪਾਂ ਨੇ ਕੱਟ ਕੇ ਰੱਖੀ ਤੀ। ਤੇ ਲਓ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਕਰਦੇ ਹਾਂ ਮਿਕਸ। ਜੇ ਤੁਹਾਨੂੰ ਲੱਗੇ, ਠੀਕ ਹੈ ਜੀ, ਵੀ ਬੈਟਰ ਆਪਣਾ ਥੋੜ੍ਹਾ ਜਿਹਾ ਪਤਲਾ ਏ ਜਾਂ ਘੱਟ ਹੈ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਅਰਾਰੋਟ ਤੇ ਬੇਸਣ ਹੋਰ ਐਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਮੈਂ ਵੀ ਇਹਦੇ ਵਿੱਚ 1 ਚਮਚ ਬੇਸਣ ਦਾ ਤੇ ਇੱਕ ਅਰਾਰੋਟ ਦਾ ਹੋਰ ਐਡ ਕੀਤਾ ਹੈ। ਤੇ ਹੁਣ ਜਿਹੜਾ ਆਪਣਾ ਪਕੌੜਿਆਂ ਦਾ ਮਿਕਸਚਰ ਹੈ ਪੂਰਾ ਐਨ ਵਧੀਆ ਹੈ, ਠੀਕ ਹੈ ਜੀ, ਐਨ ਵਧੀਆ ਕੋਟਿੰਗ ਆਊਗੀ। ਕੋਟਿੰਗ ਜਿਹੜੀ ਪਕੌੜਿਆਂ 'ਤੇ ਜ਼ਿਆਦਾ ਵੀ ਨਹੀਂ ਹੋਣੀ ਚਾਹੀਦੀ, ਘੱਟ ਵੀ ਨਹੀਂ ਹੋਣੀ ਚਾਹੀਦੀ, ਐਨ ਮੀਡੀਅਮ ਕੋਟਿੰਗ ਚਾਹੀਦੀ ਹੈ ਜੀ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਆਪਾਂ ਰੱਖਦੇ ਹਾਂ ਕੜਾਹੀ ਇਹਨਾਂ ਨੂੰ ਫਰਾਈ ਕਰਨ ਵਾਸਤੇ। ਤੇ ਲਓ ਜੀ, ਇੱਧਰ ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ। ਤੇ ਤੇਲ ਨੂੰ ਹੁਣ ਚੰਗੀ ਤਰ੍ਹਾਂ ਕਰਾਂਗੇ ਗਰਮ।
ਤੇ ਲਓ ਜੀ, ਤੇਲ ਹੋ ਚੁੱਕਿਆ ਹੈ ਗਰਮ, ਠੀਕ ਹੈ ਜੀ। ਤੇਲ ਦਾ ਜਿਹੜਾ ਟੈਂਪਰੇਚਰ ਆ ਉਹ ਰੱਖਣਾ ਆਪਾਂ ਨੇ ਮੀਡੀਅਮ। ਤੇ ਉਸ ਤੋਂ ਬਾਅਦ ਇੱਕ ਵਾਰ ਪਕੌੜੇ ਆ, ਠੀਕ ਹੈ ਜੀ, ਆਪਾਂ ਨੇ ਦੁਬਾਰਾ ਤੋਂ ਮਿਕਸ ਕਰ ਲੈਣੇ ਆ, ਯਾਨੀ ਮਿਕਸਚਰ ਇਹਨਾਂ ਦਾ। ਤੇ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਨੇ, ਠੀਕ ਹੈ ਜੀ, ਇਸ ਤਰੀਕੇ ਨਾਲ ਇੱਕ ਇੱਕ ਪਕੌੜਾ ਜਿਹੜਾ ਛੱਡਣਾ ਇਹਦੇ ਵਿੱਚ। ਤੇ ਇਹਨਾਂ ਨੂੰ ਆਪਾਂ ਹਾਫ ਫਰਾਈ ਕਰ ਦੂੰਗੇ, ਯਾਨੀ ਹਾਫ ਡਨ ਕਰ ਲੂੰਗੇ, ਠੀਕ ਹੈ ਜੀ, ਇੱਕ ਵਾਰੀ। ਤੇ ਲਓ ਜੀ, ਇਸ ਤਰੀਕੇ ਨਾਲ ਪਕੌੜੇ ਆ ਜਿਹੜੇ ਆਪਾਂ ਨੇ ਵਿੱਚ ਛੱਡ ਦੇਣੇ ਆ ਤੇਲ ਦੇ। ਕੜਾਹੀ ਦੇ ਵਿੱਚ ਤੇਲ ਸੋਹਣਾ ਹੋਣਾ ਚਾਹੀਦਾ ਏ, ਜ਼ਿਆਦਾ ਘੱਟ ਤੇਲ ਨਾ ਰੱਖਿਓ। ਤੇ ਲਓ ਜੀ, ਆਪਾਂ ਨੇ ਅੱਧਾ ਕੁ ਘਾਣਾ ਛੱਡ ਲਿਆ ਏ ਤੇ ਅੱਧਾ ਕੁ ਘਾਣਾ ਆਪਾਂ ਦੋ ਵਾਰ 'ਚ ਫਰਾਈ ਕਰੂੰਗੇ ਜਾਣੀ ਆ ਪਕੌੜਿਆਂ ਨੂੰ ਆਪਾਂ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਦੇ ਆ ਫਰਾਈ। ਤੇ ਆਪਾਂ ਨੇ ਤਕਰੀਬਨ ਇਹ 5-4 ਮਿੰਟ ਛੇੜਨੇ ਨਹੀਂ ਹੈਗੇ, ਕਿਉਂਕਿ ਜੇ ਆਪਾਂ ਹੁਣ ਇਹਨਾਂ ਨੂੰ ਛੇੜੂਗੇ ਤਾਂ ਇਹਦੀ ਕੋਟਿੰਗ ਉਤਰੂਗੀ, ਠੀਕ ਹੈ ਜੀ। ਤੇ ਆਪਾਂ ਨੇ ਇੱਦਾਂ ਹੀ 2-4 ਮਿੰਟ ਇਹ ਛੇੜਨੇ ਨਹੀਂ, ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਹਿਲਾਵਾਂਗੇ। ਤੇ ਲਓ ਜੀ, 2-4 ਮਿੰਟ ਪੱਕਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਛੇੜਾਂਗੇ ਹਲਕੇ ਹਲਕੇ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਆ ਲਓ ਜੀ, ਠੀਕ ਹੈ ਜੀ, ਪਕੌੜੇ ਦੇਖੋ ਕਿੰਨੇ ਜ਼ਬਰਦਸਤ ਬਣੇ ਆ ਜੀ, ਠੀਕ ਹੈ ਜੀ। ਆਹ ਦੇਖੋ ਕਿੰਨੇ ਘੈਂਟ ਪਕੌੜੇ ਬਣ ਕੇ ਤਿਆਰ ਹੋਏ ਆ। ਤੇ ਲਓ ਜੀ, ਇਹਨਾਂ ਨੂੰ ਆਪਾਂ ਹੁਣ 4 ਤੋਂ 5 ਮਿੰਟ ਮੀਡੀਅਮ ਸੇਕ ਪਰ ਕਰਾਂਗੇ ਫਰਾਈ, ਯਾਨੀ ਇੱਕ ਵਾਰ ਆਪਾਂ ਨੇ ਇਹ ਕੱਚੇ ਕਰ ਲੈਣੇ ਆ, ਹਾਫ ਡਨ ਕਰ ਲੈਣੇ। ਤੇ ਪਕੌੜੇ ਆ ਜੀ ਹਾਫ ਫਰਾਈ ਆ ਜਿਹੜੇ ਆਪਾਂ ਨੇ ਕਰ ਲਏ ਆ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਨਿਚੋੜ ਕੇ ਕਿਸੇ ਬਰਤਨ ਦੇ ਵਿੱਚ ਕੱਢ ਲਾਂਗੇ, ਠੀਕ ਹੈ ਜੀ। ਤੇ ਬਰਤਨ ਦੇ ਵਿੱਚ ਆਪਾਂ ਨੇ, ਠੀਕ ਹੈ ਜੀ, ਐਦਾਂ ਦਾ ਕੋਈ ਪੇਪਰ ਲਾ ਲੈਣਾ ਹੈ। ਤੇ ਲਓ ਜੀ, ਪਕੌੜੇ ਆਪਾਂ ਨੇ ਹਾਫ ਫਰਾਈ ਕਰ ਲਏ ਆ ਜੀ। ਆਹ ਦੇਖੋ ਕਿੰਨੇ ਵਧੀਆ ਬਣ ਕੇ ਪਕੌੜੇ ਤਿਆਰ ਹੋਏ ਆ। ਤੇ ਹੁਣ ਆਪਾਂ ਦੂਜਾ ਘਾਣਾ ਵੀ ਤਿਆਰ ਕਰ ਲੈਂਦੇ ਆ ਜੀ। ਤੇ ਲਓ ਜੀ, ਪਕੌੜੇ ਆਪਾਂ ਨੇ ਹਾਫ ਫਰਾਈ ਕਰ ਲਏ ਆ ਜੀ, ਠੀਕ ਹੈ ਜੀ, ਯਾਨੀ ਕੱਚੇ ਕਰ ਲਏ ਆ। ਆਹ ਦੇਖੋ ਜੀ, ਕਿੰਨੇ ਵਧੀਆ ਪਕੌੜੇ ਆ ਜਿਹੜੇ ਬਣ ਕੇ ਤਿਆਰ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਠੰਡੇ ਕਰ ਲੂੰਗੇ ਤੇ ਠੰਡੇ ਕਰਨ ਤੋਂ ਬਾਅਦ 10-15 ਮਿੰਟ ਬਾਅਦ ਕਰਾਂਗੇ ਆਪਾਂ ਇਹਨਾਂ ਨੂੰ ਫਰਾਈ। ਤੇ ਲਓ ਜੀ, ਪਕੌੜੇ ਫਰਾਈ ਕਰਨ ਤੋਂ ਪਹਿਲਾਂ ਆਪਾਂ ਨੇ ਕਿਆ ਕਰਨਾ, ਜਿਹੜੇ ਪਕੌੜੇ, ਠੀਕ ਹੈ ਜੀ, ਬੜੇ ਆ ਨਾ, ਆਪਾਂ ਨੇ ਬੜੇ ਜਾਣ ਕੇ ਬਣਾਏ ਤੇ ਇਹ ਜਦੋਂ ਆਪਾਂ ਨੇ ਕੱਚੇ ਕਰ ਲਏ ਇਹ, ਠੀਕ ਹੈ ਜੀ, ਹੁਣ ਆਪਾਂ ਨੇ ਇਹ ਇਸ ਤਰੀਕੇ ਨਾਲ ਕਟਿੰਗ ਕਰ ਲੈਣੀ ਇਹਨਾਂ ਦੀ। ਜਦੋਂ ਇੱਦਾਂ ਆਪਾਂ ਕਟਿੰਗ ਕਰਦੇ ਆ ਨਾ, ਤਾਂ ਪਕੌੜੇ ਐਨ ਪੂਰੇ ਵਧੀਆ ਫਰਾਈ ਹੁੰਦੇ ਆ, ਠੀਕ ਹੈ ਜੀ। ਇੱਕ ਵਧੀਆ ਲੱਗਦੇ ਆ ਤੇ ਇੱਕ ਵਿੱਚ ਤੇ ਵੀ ਪੱਕ ਜਾਂਦੇ ਆ। ਤੇ ਲਓ ਜੀ, ਇਸ ਤਰੀਕੇ ਨਾਲ ਹੁਣ ਆਪਾਂ ਇਹਦੀ ਕਟਿੰਗ ਕਰ ਲੂੰਗੇ। ਕਟਿੰਗ ਉਹ ਪਕੌੜਿਆਂ ਦੀ ਕਰਨੀ ਹੈ ਜਿਹੜੇ ਪਕੌੜੇ ਜ਼ਿਆਦਾ ਬੜੇ ਹੋਏ, ਤੇ ਜਿਹੜੇ ਪਕੌੜੇ ਛੋਟੇ ਹੋਏ ਉਹਨਾਂ ਦੀ ਕਟਿੰਗ ਨਹੀਂ ਕਰਨੀ ਹੈਗੀ ਆਪਾਂ ਨੇ। ਤੇ ਲਓ ਜੀ, ਹੁਣ ਇਹ ਪਕੌੜਿਆਂ ਦੀ ਆਪਾਂ ਕਟਿੰਗ ਕਰਕੇ ਫਿਰ ਇਹਨਾਂ ਨੂੰ ਫਰਾਈ ਕਰਾਂਗੇ। ਤੇ ਲਓ ਜੀ, ਪਕੌੜਿਆਂ ਦੀ ਕਟਿੰਗ ਹੋ ਗਈ ਹੈ ਜੀ। ਤੇ ਇਸ ਤਰੀਕੇ ਦੀ ਕਟਿੰਗ ਹੈ ਨਾ ਜਿਹੜੀ ਅਸੀਂ ਵਿਆਹ ਸ਼ਾਦੀਆਂ 'ਚ ਕਰਦੇ ਹਾਂ, ਤਾਂ ਜੋ ਪਕੌੜੇ ਵਿੱਚ ਤੇ ਕੱਚੇ ਨਾ ਰਹਿਣ। ਤੇ ਲਓ ਜੀ, ਹੁਣ ਕਰਦੇ ਆਪਾਂ ਇਹਨਾਂ ਨੂੰ ਫਰਾਈ। ਤੇ ਸੇਕ ਆ ਜਿਹੜਾ ਮੀਡੀਅਮ ਹੋਣਾ ਚਾਹੀਦਾ ਤੇਲ ਦਾ, ਠੀਕ ਹੈ ਜੀ। ਓਵਰ ਸੇਕ ਹੋਊਗਾ ਤਾਂ ਪਕੌੜੇ ਇੱਕ ਲਗਤ ਕਾਲੇ ਹੋ ਜੂਗੇ ਉੱਪਰ ਤੇ, ਤੇ ਵਿੱਚ ਤੇ ਰਹਿ ਜੂਗੇ ਕੱਚੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਨੇ ਇਹ ਤੇਲ ਦੇ ਵਿੱਚ ਛੱਡਣੇ ਆ ਤੇ ਆਪਾਂ ਇਹਨਾਂ ਨੂੰ 2-3 ਮਿੰਟ ਆ ਜਿਹੜਾ ਤੇਲ ਦੇ ਵਿੱਚ ਪਕਾਉਂਗੇ ਤੇ ਪਕੌੜੇ ਆਪਣੇ ਐਨ ਵਧੀਆ ਬਣ ਕੇ ਤਿਆਰ ਹੋ ਜੂਗੇ।
ਤੇ ਲਓ ਜੀ, ਜਦੋਂ ਆਪਾਂ ਨੇ ਪਕੌੜੇ ਤੇਲ ਦੇ ਵਿੱਚ ਛੱਡ ਲਏ ਨਾ, ਫਿਰ ਆਪਾਂ ਨੇ ਇਸ ਤਰੀਕੇ ਨਾਲ ਹਿਲਾਉਣੇ ਆ ਤਾਂ ਜੋ ਸਾਰੇ ਪਕੌੜੇ ਇੱਕ ਬਰਾਬਰ ਫਰਾਈ ਹੋਣ, ਠੀਕ ਹੈ ਜੀ। ਯਾਨੀ ਐਦਾਂ ਨਾ ਹੋਵੇ ਕੋਈ ਪਕੌੜਾ ਕਾਲਾ, ਕੋਈ ਪੀਲਾ। ਤੇ ਇਸ ਤਰੀਕੇ ਨਾਲ ਆਪਾਂ ਨੇ ਝਾਲਣੀ ਨਾਲ ਇਹ ਹਿਲਾਉਣੇ ਆ। ਤੇ ਲਓ ਜੀ, ਪਕੌੜੇ ਹੋ ਚੁੱਕੇ ਆ ਜੀ ਫਰਾਈ। ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਨਿਚੋੜ ਕੇ ਕੱਢ ਲਾਂਗੇ ਤੇਲ ਚੋਂ ਬਾਹਰ। ਤੇ ਇਸ ਤਰੀਕੇ ਦਾ ਤੁਸੀਂ ਸੁਨਹਿਰਾ ਕਲਰ ਜਿਹੜਾ ਇਹਨਾਂ ਦਾ ਕਰ ਲੈਣਾ ਹੈ, ਕਿਉਂਕਿ ਜ਼ਿਆਦਾ ਫਰਾਈ ਕਰੋਗੇ ਨਾ ਫਿਰ ਪਕੌੜਿਆਂ ਦੇ ਵਿੱਚੋਂ ਕੜੱਤਣ ਆਉਣ ਲੱਗ ਜਾਂਦੀ ਹੈ, ਯਾਨੀ ਪਕੌੜੇ ਕੌੜੇ ਹੋ ਜਾਂਦੇ ਆ। ਇਸ ਕਰਕੇ ਥੋੜ੍ਹੇ ਜਿਹੇ ਗੋਲਡਨ ਬਰਾਊਨ ਰੱਖਣੇ ਆਪਾਂ ਨੇ, ਜ਼ਿਆਦਾ ਓਵਰ ਬਰਾਊਨ ਨਹੀਂ ਕਰਨੇ ਹੈਗੇ। ਤੇ ਲਓ ਜੀ, ਪਕੌੜੇ ਬਣ ਕੇ ਰੈਡੀ ਆ ਜੀ। ਆਹ ਦੇਖੋ ਜੀ, ਤੁਸੀਂ ਕਲਰ ਚੈੱਕ ਕਰੋ ਪਕੌੜਿਆਂ ਦਾ। ਸੋ ਇਸ ਤਰੀਕੇ ਨਾਲ ਤੁਸੀਂ ਗੋਭੀ ਦੇ ਪਕੌੜੇ ਬਣਾ ਕੇ ਖਾ ਸਕਦੇ ਹੋ ਜੀ ਘਰੇ ਹਲਵਾਈ ਸਟਾਈਲ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਤੇ ਨਾਲੇ ਲਾਈਕ ਵੀ ਕਰ ਦਿਓ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ cooking ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਆ ਹੁਣ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।